ਵੀ ਇਹੋ ਜਿਹਾ ਕੁਝ ਕਰੂੰਗਾ, ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ। ਆਉਂਦੇ ਨੇ ਨਾ ਫਿਰ।
ਮੁੱਖ ਮੰਤਰੀ Bhagwant Mann ਅੱਜ ਪਹਿਲੀ ਵਾਰ ਸਿਹਤਯਾਬ ਹੋਣ ਤੋਂ ਬਾਅਦ ਆਪਣੇ ਪਿੰਡ ਸਤੌਜ ਪਹੁੰਚੇ। ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਮਾਹੌਲ ਹੈ ਭਖਿਆ ਹੋਇਆ ਸੀਗਾ, ਇਸੇ ਨੂੰ ਲੈ ਕੇ ਅੱਜ ਮੁੱਖ ਮੰਤਰੀ Bhagwant Mann ਆਪਣੇ ਪਿੰਡ ਦੇ ਵਿੱਚ ਲੋਕਾਂ ਨੂੰ ਸੰਬੋਧਿਤ ਕਰਦੇ ਦਿਖਾਈ ਦਿੱਤੇ, ਜਿੱਥੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਜਿਹੜੀ ਪੰਚਾਇਤ ਆ ਉਹ ਬਣਾਈ ਜਾਵੇ, ਤਾਂ ਹੀ ਜਿਹੜਾ ਪਿੰਡ ਦਾ ਵਿਕਾਸ ਹੈਗਾ ਉਹ ਹੋ ਸਕੇਗਾ। ਸਾਡੇ ਨਾਲ ਪਿੰਡ ਦੇ ਨੌਜਵਾਨ ਨੇਗੇ ਜਿਹੜੇ ਇੱਥੇ ਖੜੇ ਨੇਗੇ, ਲੋਕ ਵੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਗੱਲਬਾਤ ਹੈ ਜਿਹੜੀ ਹੋਈ ਹੈਗੀ। ਵੀਰ ਜੀ, ਕੀ ਨਾਮ ਹੈ ਆਪਣਾ?
ਅਮਰਤ ਜੀ।
ਅਮਰਤ, ਕਿਵੇਂ ਦੇਖਦੇ ਹੋਗੇ ਕਿ ਮੁੱਖ ਮੰਤਰੀ ਸਾਹਿਬ ਅੱਜ ਤੁਹਾਡੇ ਪਿੰਡ ਆਏ ਸੀਗੇ, ਆਪਣੇ ਪਿੰਡ ਆਏ ਨੇ, ਉਹ ਲੋਕਾਂ ਨੂੰ ਸੰਬੋਧਿਤ ਕਰਿਆਗਾ, ਤਾਂ ਕਿਵੇਂ ਲੱਗਦੇ ਨੇ ਪੰਚਾਇਤ ਦਾ ਮਾਹੌਲ ਕੀ ਹੈ ਇਸ ਸਮੇਂ?
ਪੰਚਾਇਤ ਦਾ ਉਹ ਸਹਿਮਤੀ ਨੂੰ ਕਹਿ ਕੇ ਗਏ ਨੇ ਜੀ, ਲਗਭਗ ਨੱਬੇ ਪਰਸੈਂਟ ਤਾਂ ਹੋ ਜੂਗੀ ਸਹਿਮਤੀ, ਸਾਰੀਆਂ ਧਿਰਾਂ ਨਾਲ ਹੀ ਨੇ ਵੀ ਸਹਿਮਤੀ ਹੋ ਜੂਗੀ ਲਗਭਗ, ਚੰਗੀ ਸੁਨੇਹਾ ਦੇ ਕੇ ਗਏ ਨੇ।
ਹੂੰ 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 ਤਾਂ ਕੀ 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 ਮੰਗਾਂ ਨੇਗੀਆਂ?
ਠੀਕ ਹੈ।
ਜਿਵੇਂ ਤੁਸੀਂ ਦੱਸ ਰਹੇ ਸੀ ਕਿ ਮਾਹੌਲ ਇਸ ਤਰ੍ਹਾਂ ਬਣਿਆ ਹੋਇਆ ਸੀ, ਕਈ ਮਸਲੇ ਸੀ ਜਿਨ੍ਹਾਂ ਨੂੰ ਲੈ ਕੇ ਪਹਿਲਾਂ ਵੀ ਜਿਹੜਾ ਲੋਕਾਂ ਨੂੰ ਲੱਗਦਾ ਸੀ ਵੀ ਸਟੇਡੀਅਮ ਬਣਨਾ ਚਾਹੀਦਾ ਜਾਂ ਹੋਰ ਵੱਡੇ ਮੁੱਦੇ ਸੀ ਜਿਨ੍ਹਾਂ ਨੂੰ ਲੈ ਕੇ ਲੱਗ ਨਹੀਂ ਰਿਹਾ ਸੀ ਵੀ ਸੰਮਤੀ ਬਣੂਗੀ।
ਉਹ ਨਾ ਚਾਰ ਪੰਜ ਦਿਨ ਪਹਿਲਾਂ ਉਹ ਇੰਟਰਵਿਊ ਹੋਈ ਸੀਗੀ, ਉਹ 'ਚ ਕਈ ਮੁੱਦੇ ਸੀ, ਉਹ ਐਗਰੀ ਹੋ ਗਏ ਉਹ ਚੀਜ਼ ਤੇ ਵੀ ਸਟੇਡੀਅਮ ਹੋਇਆ ਜਾਂ ਇੱਕ ਦੋ ਗੱਲਾਂ ਹੋਰ ਨੇ ਵੀ ਉਹ ਚੀਜ਼ਾਂ ਹੁਣ ਉਹਨਾਂ ਨੇ ਤਾਂ ਕਹਿਣੀ ਆ ਵੀ ਅਸੀਂ ਮੰਨ ਲਾਂਗੇ, ਫਿਰ ਉਹ ਚੀਜ਼ ਨਾਲ ਐਗਰੀ ਹੋਣਗੇ।
ਹੂੰ ਹੂੰ
ਹੁਣ ਕਿਸੇ ਦਾ ਕੋਈ ਨਿੱਜੀ ਤਾਂ ਮਸਲਾ ਹੈ ਨਹੀਂ ਸੀ, ਪਿੰਡ ਵਾਲੀ ਸੀਗੇ, ਉਹ ਦੂਜੀ ਧਿਰ ਵੀ ਸਹੀ ਸੀ, ਉਹ ਧਿਰ ਵੀ ਸਹੀ ਸੀ।
ਹੂੰ
ਹੁਣ ਉਹ ਅੱਜ ਐਗਰੀ ਹੋਏ ਨੇ ਉਹ ਚੀਜ਼ ਤੇ, ਉਹ ਕਹਿੰਦੇ ਵੀ ਅਸੀਂ ਸਟੇਡੀਅਮ ਦਾ ਤਾਂ ਕੌਨਫੀਡੈਂਸ ਪੂਰਾ ਕਰ ਰਹੇ ਨੇ ਵੀ।
ਮੰਗਾਂ ਵੀ ਮੰਨੀਆਂ ਨੇ, ਉਹਨੇ ਆਖਿਆ ਵਿਸ਼ੇਸ਼ ਜਿਹੜਾ ਅਸੀਂ ਅਫਸਰ ਆ ਜਿਹੜਾ ਲਾਵਾਂਗੇ।
ਮੰਗਾਂ ਮੰਗਾਂ ਦਾ ਉਹ ਕਹਿੰਦੇ ਵੀ ਮੰਗਾਂ ਮੈਨੂੰ ਨਾ ਕਰੋ, ਵੀ ਮੈਨੂੰ ਮੇਰਾ ਤਾਂ ਪਿੰਡ ਹੀ ਆ, ਵੀ ਮੈਂ ਮੰਗਾਂ ਸੁਰ ਤੋਂ ਮੈਂ ਲੈਂਦਾ ਨਹੀਂ।
ਹਾਂ ਹੂੰ ਹੂੰ
ਗੱਲ ਉਹ ਵੀ ਸਹੀ ਆ ਵੀ ਅਗਲੇ ਨੂੰ ਆਪ ਹੀ ਉਹ ਤਾਂ ਆਪ ਹੀ ਸੋਚਣਗੇ ਨਾ ਵੀ ਉਹਨਾਂ ਦਾ ਪਿੰਡ ਹੈ।
ਹੂੰ ਕੁਝ ਹੋਰ ਲੋਕ ਇੱਥੇ ਚਰਚਾ ਕਰ ਰਹੇ ਨੇ ਮੁੱਖ ਮੰਤਰੀ ਜਾਣ ਤੋਂ ਬਾਅਦ। ਵੀਰ ਜੀ, ਕਿਵੇਂ ਦੇਖਦੇ ਹੋ ਕਿ ਮਾਨ ਸਾਹਿਬ ਅੱਜ ਪਿੰਡ ਆਏ ਸੀਗੇ, ਕਿਸ ਤਰ੍ਹਾਂ ਦਾ ਮਾਹੌਲ ਹੈ ਹੁਣ ਸੰਮਤੀ ਨੂੰ ਲੈ ਕੇ?
ਹਾਂਜੀ, ਪਿੰਡ ਵਿੱਚ ਬਹੁਤ ਵਧੀਆ ਮਾਹੌਲ ਹੈ। ਪਹਿਲਾਂ ਇਹ ਕਦੀ ਹੋਇਆ ਨਹੀਂ ਹੈਗਾ ਵੀ ਸਹਿਮਤੀ ਹੋ ਸਕੇ। ਇਸ ਵਾਰ ਮਾਨ ਸਾਹਿਬ ਦੀ ਬਦੌਲਤ ਹੀ ਲਾ ਲਓ ਤੁਸੀਂ, ਜੇ ਪਿੰਡ ਦਾ ਸੀਐਮ ਨਿਕਲਿਆ ਨਾ ਨਿੱਕੇ ਜਿਹੇ ਪਿੰਡ ਦੇ ਵਿੱਚੋਂ, ਤਾਂ ਅੱਜ ਪਹਿਲੀ ਵਾਰੀ ਪੰਚਾਇਤ ਦੇ ਉੱਤੇ ਸਹਿਮਤੀ ਹੋ ਰਹੀ ਹੈ।
ਹੂੰ
ਨੜਿਨਵੇਂ ਪਰਸੈਂਟ ਸਹਿਮਤੀ ਹੋ ਚੁੱਕੀ ਹੈ, ਲਗਭਗ ਇੱਕ ਪਰਸੈਂਟ ਦੀ ਥੋੜ੍ਹੀ ਜਿਹੀ ਅੜਚਣ ਹੁੰਦੀ ਆ।
ਹੂੰ
ਪਾਰਟੀਬਾਜ਼ੀ ਚ ਲਾ ਲਓ ਤੁਸੀਂ, ਥੋੜ੍ਹੀ ਜਿਹੀ ਅਣਬਣ ਹੁੰਦੀ ਆ ਹਨਾ, ਉਹ ਇੱਕ ਪਰਸੈਂਟ ਦਾ ਧੁੜਕੂ ਆ ਜਿਹੜਾ ਉਹ ਸੱਤ ਤਰੀਕ ਤੋਂ ਬਾਅਦ ਨਿਕਲ ਸਕਦਾ ਹੈਗਾ, ਕਿਉਂਕਿ ਸੱਤ ਤਰੀਕ ਨੂੰ ਮਾਨ ਸਾਹਿਬ ਨੇ ਕਿਹਾ ਵੀ ਕਾਗਜ਼ ਚੁੱਕੇ ਜਾਣੇ ਨੇਗੇ। ਅਸੀਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਹਿਮਤੀ ਵੱਧ ਤੋਂ ਵੱਧ ਹੋ ਸਕੇ ਪਤਵੰਤੇ ਸੱਜਣ ਵਿਚਕਾਰ ਆ ਕੇ। ਮੈਂ ਪੂਰੇ ਪੰਜਾਬ ਨੂੰ ਵੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਸਹਿਮਤੀਆਂ ਹੋਣ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਹੂੰ ਇੱਥੇ ਚਰਚਾਵਾਂ ਵੀ ਚੱਲ ਰਹੀਆਂ ਨੇ। ਭਾਜੀ, ਕਿਵੇਂ ਦੇਖਦੇ ਹੋ ਕਿ ਅੱਜ ਮਾਨ ਸਾਹਿਬ ਪਿੰਡ ਆਏ ਸੀਗੇ, ਚਰਚਾ ਚੱਲ ਰਹੀ ਹੈਗੀ, ਕਿਵੇਂ ਕਿਵੇਂ ਦੇਖਦੇ ਹੋ ਮਾਹੌਲ ਨੂੰ?
ਇਹ ਚਰਚਾ ਤਾਂ ਇਹੀ ਹੈ ਜੀ, ਸਹਿਮਤੀ ਚੱਲ ਰਹੀ ਹੈ, ਕੁਛ ਥੋੜ੍ਹੀ ਬਹੁਤੀ ਰਹਿੰਦੀ ਹੈ ਜਿਹੜੀ ਉਹ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਹੂੰ
ਠੀਕ ਹੈ।
ਤਾਂ ਲੱਗਦਾ ਵੀ ਸਮ ਜਿਹੜੀ ਸਹਿਮਤੀ ਹੋ ਚੁੱਕੀ ਹੈ ਸੰਮਤੀ ਦੇ ਲਈ।
ਹਾਂਜੀ, ਲਗਭਗ ਹੋ ਹੀ ਚੁੱਕੀ ਹੈ ਜੀ।
ਤਾਂ ਇਸ ਸਮੇਂ ਪਿੰਡ ਦੇ ਵਿੱਚ ਮਾਹੌਲ ਇਹ ਹੈ ਕਿ ਪੰਚਾਇਤ ਦੀ ਜਿਹੜੀ ਸੰਮਤੀ ਹੈਗੀ ਉਸ ਨੂੰ ਲੈ ਕੇ ਮੁੱਖ ਮੰਤਰੀ Bhagwant Mann ਵੱਲੋਂ ਅਪੀਲ ਕੀਤੀ ਗਈ ਸੀ। ਤਾਂ ਹੁਣ ਪਿੰਡ ਵਾਲਿਆਂ ਦਾ ਇਹੀ ਕਹਿਣਾ ਹੈਗਾ ਕਿ ਜਿਹੜੇ ਮੁੱਦੇ ਸੀਗੇ ਉਹ ਮੁੱਖ ਮੰਤਰੀ ਦੇ ਸਾਹਮਣੇ ਰੱਖੇ ਗਏ ਸੀਗੇ, ਤਾਂ ਉਹਨਾਂ ਦੇ ਉੱਪਰ ਜਿਹੜਾ ਦੋ ਧਿਰਾਂ ਸੀ ਜਿਹੜੀਆਂ ਉਹਨਾਂ ਦੀ ਸਹਿਮਤੀ ਹੋ ਚੁੱਕੀ ਹੈਗੀ। ਤਾਂ ਇਸ ਸਮੇਂ ਜਿਹੜਾ ਮਾਹੌਲ ਹੈ ਪਿੰਡ ਦੇ ਵਿੱਚ ਉਹ ਸਰਬਸੰਮਤੀ ਵਾਲਾ ਜਿਹੜਾ ਬਣਿਆ ਦਿਖਾਈ ਦੇ ਰਿਹਾ ਹੈਗਾ, ਕਿਉਂਕਿ ਮੁੱਖ ਮੰਤਰੀ Bhagwant Mann ਨੇ ਲੋਕਾਂ ਨੂੰ ਵੀ ਅਪੀਲ ਕੀਤੀ। ਪੂਰਾ ਪਿੰਡ ਇਸ ਸ਼ੈੱਡ ਦੇ ਥੱਲੇ ਇਕੱਠਾ ਸੀਗਾ, ਉਹਨਾਂ ਨੇ ਪੁਰਾਣੀਆਂ ਯਾਦਾਂ ਵੀ ਲੋਕਾਂ ਦੇ ਨਾਲ ਆਪਣੀਆਂ ਤਾਜ਼ਾ ਕੀਤੀਆਂ। ਅੱਜ ਪਹਿਲੀ ਵਾਰ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਮੁੱਖ ਮੰਤਰੀ ਆਪਣੇ ਪਿੰਡ ਪਰਤੇ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਤੇ ਇਸ ਤੋਂ ਬਾਅਦ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਪੰਚਾਇਤ ਨੂੰ ਲੈ ਕੇ ਸਰਬਸੰਮਤੀ ਬਣਾਉਣ ਦੀ ਅਪੀਲ ਕੀਤੀ ਹੈਗੀ। Punjab Tak ਤੋਂ ਕੁਲਵੀਰ ਸਿੰਘ ਸੰਗਰੂਰ।